ਪੰਜਾਬ ਦਾ ਤਾਪਮਾਨ ਲਗਾਤਾਰ ਠੰਡ ਦੇ ਕਰਕੇ ਥੱਲੇ ਡਿੱਗ ਰਿਹਾ, ਪਰ ਇੰਨੀ ਠੰਡ ਦੇ ਬਾਵਜੂਦ ਵੀ ਗਰਾਊਂਡਾਂ ਦੇ ਵਿੱਚੋਂ ਅੱਗ ਨਿਕਲ ਰਹੀ ਆ। ਖਿਡਾਰੀ ਜਦੋਂ ਨੌ ਸਾਢੇ ਨੌ ਵਜੇ ਪੂਰੀ ਠੰਡ ਹੁੰਦੀ ਹੈ, ਲੋਕੀ ਰਜਾਈਆਂ ਦੇ ਵਿੱਚ ਵੜ ਜਾਂਦੇ ਆ। ਉਸ ਤੋਂ ਬਾਅਦ ਮਾਹੌਲ ਗਰਮ ਹੋ ਗਿਆ kabbadi ਦੇ ਮੈਦਾਨ ਦੇ ਵਿੱਚ। ਜਿੱਥੇ ਖੇਡ ਚੱਲ ਰਹੀ ਸੀ, ਉੱਥੇ ਗੁੱਸਾ ਇੰਨਾ ਵੱਧ ਗਿਆ ਕਿ ਥੱਪੜੋ ਥੱਪੜੀ ਤੱਕਰ ਕੰਮ ਜਾ ਵੜਿਆ। ਜਦੋਂ ਸ਼ੀਲੂ ਅੰਬਾ ਤੇ ਗੁਰਵਿੰਦਰ ਘਾਂਗਿਆਂ ਵਾਲਾ ਤੇ ਨਾਲ ਜੱਗੂ ਹਾਕਮ ਵਾਲਾ ਮੌਜੂਦ ਸੀ, ਉੱਥੇ ਮੋਟਰਸਾਈਕਲ ਦੀ ਗੱਲ ਹੋਣ ਲੱਗੀ ਸੀ। ਹਾਰਲੇ ਸੱਤ ਲੱਖ ਦਾ ਮੋਟਰਸਾਈਕਲ ਜਦੋਂ ਜਿੱਤ ਹਾਰ ਦੇ ਕੰਢੇ ਤੇ ਖੜਾ ਸੀ, ਜਾਫੀਆਂ ਨੇ ਰੇਡਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਜੱਗੂ ਹਾਕਮ ਵਾਲੀਏ ਨੇ ਸ਼ੀਲੂ ਦੇ ਉੱਤੇ ਰੇਡ ਪਾਈ ਤੇ ਜੱਗੂ ਭੱਜ ਨਿਕਲਿਆ। ਜੱਗੂ ਅਕਸਰ ਜਾਫ ਕਰਦਾ ਨਜ਼ਰ ਆਉਂਦਾ ਏ, ਪਰ ਸ਼ੀਲੂ ਦੇ ਉੱਤੇ ਉਸਨੇ ਰੇਡ ਪਾ ਦਿੱਤੀ। ਗੁੱਸੇ 'ਚ ਆ ਕੇ ਸ਼ੀਲੂ ਵੀ ਰੇਡ ਪਾਉਣ ਚਲਾ ਗਿਆ, ਪਰ ਜੱਗੂ ਉਸ ਨੂੰ ਢਾਹ ਕੇ ਉਸਦੀ ਹਿੱਕ ਦੇ ਉੱਤੇ ਬੈਠ ਗਿਆ। ਉਸ ਤੋਂ ਬਾਅਦ ਮਾਹੌਲ ਤਣਾਅਪੂਰਨ ਹੋ ਗਿਆ ਤੇ ਇੱਕ ਦੂਜੇ ਦੇ ਨਾਲ ਉਲਝਣ ਲੱਗੇ। ਦਰਸ਼ਕ ਵੀ ਗਰਾਊਂਡ ਦੇ ਵਿੱਚ ਚਲੇ ਗਏ, ਜਿੱਥੇ ਦਰਸ਼ਕਾਂ ਨੇ ਵਿੱਚ ਵਿਚਾਲਾ ਕਰਕੇ ਦੋਵਾਂ ਨੂੰ ਪਾਸੇ ਕੀਤਾ, ਪਰ ਬਾਅਦ ਦੇ ਵਿੱਚ ਜੱਗੂ ਜਿੱਤ ਗਿਆ ਤੇ ਜੱਗੂ ਨੇ ਖੁਸ਼ੀ ਅਜਿਹੀ ਮਨਾਈ ਜਿਹੜੀ ਕਦੇ ਤੁਸੀਂ ਨਹੀਂ ਵੇਖੀ ਹੋਵੇਗੀ। ਤਸਵੀਰਾਂ ਦੇ ਵਿੱਚ ਵੇਖ ਰਹੇ ਹੋਵੋਗੇ ਕਿਸ ਤਰੀਕੇ ਦੇ ਨਾਲ ਜੱਗੂ ਲੁੱਡੀਆਂ ਪਾ ਰਿਹਾ, ਖੁਸ਼ੀਆਂ ਮਨਾ ਰਿਹਾ।